ਪਾਕਿਸਤਾਨ ਸਰਹੱਦ ਦੇ ਨੇੜੇ ਸਥਿਤ ਅੰਮ੍ਰਿਤਸਰ ਦੇ ਪਿੰਡ ਰਾਜਾਤਾਲ ਅਤੇ ਤਰਨਤਾਰਨ ਦੇ ਪਿੰਡ ਨੌਸ਼ਹਿਰਾ ਧੌਲਾ ਦੇ ਗੁਰਦੁਆਰਿਆਂ ਦੇ ਵਿੱਚ 105 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਜਾ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਪੈਦਾ ਹੋਏ ਤਣਾਅ ਦੇ ਦੌਰਾਨ ਗੁਰੂ ਗ੍ਰੰਥ ਸਾਹਿਬ ਨੂੰ ਇੱਥੋਂ ਗੁਆਂਢੀ ਜ਼ਿਲ੍ਹਿਆਂ ਦੇ ਵੱਖ-ਵੱਖ ਗੁਰਦੁਆਰਿਆਂ ਦੇ ਵਿੱਚ ਲਿਜਾਇਆ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜੰਗ ਦੇ ਮਾਹੌਲ ਬਣੇ ਸੀ, ਉਦੋਂ ਬੜਾ ਇੱਕ ਸੋਗ ਵਾਲਾ ਮਾਹੌਲ ਸੀ। ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜਾ ਵਧੀਆ ਫੈਸਲਾ, ਵਾਜਬ ਫੈਸਲਾ ਲਿਆ। ਗੁਰੂ ਮਹਾਰਾਜ ਦੇ ਸਰੂਪ ਬਾਰਡਰ ਦੇ ਪਿੰਡਾਂ ਤੋਂ, ਤਾਰਾਂ ਤੋਂ ਪਾਰੋਂ ਬੜੇ ਅਦਬ ਸਤਿਕਾਰ ਨਾਲ, ਮਰਿਆਦਾ ਨਾਲ, ਇਸ ਡਰ ਤੋਂ ਕਿ ਕਿਤੇ ਕੋਈ ਮਾੜੇ ਹਾਲਾਤਾਂ 'ਚ ਬੇਅਦਬੀ ਨਾ ਹੋ ਜੇ, ਇਸ ਕਰਕੇ ਗੁਰੂ ਮਹਾਰਾਜ ਦੇ ਸਰੂਪ ਵਾਪਸ ਸੁਰੱਖਿਅਤ ਥਾਵਾਂ ਤੇ ਗੁਰਦੁਆਰਾ ਸਾਹਿਬ ਵਿੱਚ ਲੈ ਗਏ ਸਨ। ਔਰ ਹੋਰ ਤੋਂ ਬਾਅਦ ਜਦੋਂ ਮਾਹੌਲ ਸ਼ਾਂਤ ਹੋਇਆ, ਦੋਵਾਂ ਦੇਸ਼ਾਂ 'ਚ ਮਾਹੌਲ ਸ਼ਾਂਤ ਹੋਇਆ, ਤੇ ਗੁਰੂ ਮਹਾਰਾਜ ਦੇ ਸਰੂਪ ਉਸ ਤਰ੍ਹਾਂ ਹੀ ਖੁਸ਼ੀਆਂ ਨਾਲ ਤੇ ਬਹੁਤ ਵਧੀਆ ਸ਼ਾਨੋ ਸ਼ੌਕਤ ਨਾਲ ਗੁਰੂ ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ ਪਹੁੰਚਾਏ ਗਿਆ, ਜਿਹਦੇ ਨਾਲ ਸੰਗਤਾਂ ਬਹੁਤ ਖੁਸ਼ ਨੇ। ਸੰਗਤਾਂ ਬਹੁਤ ਖੁਸ਼ੀ ਦੀ ਲਹਿਰ ਆ, ਕਿਉਂਕਿ ਸਿੱਖ ਗੁਰੂ ਬਿਨਾਂ ਰਹਿ ਨਹੀਂ ਸਕਦਾ।
ਜਦੋਂ ਮਹਾਰਾਜ ਸਰੂਪ ਲੈ
ਸਵੇਰੇ ਹਰ ਸਿੱਖ ਗੁਰੂ ਦੇ ਦਰਸ਼ਨ ਕਰਦਾ ਔਰ ਗੁਰੂ ਦਰਸ਼ਨ ਤੋਂ ਵਾਂਝੇ ਹੋ ਗਏ ਸੀ, ਅੱਜ ਗੁਰੂ ਦਰਸ਼ਨ ਫਿਰ ਦੁਬਾਰਾ ਕਰਨਗੇ।
ਕੀ ਅਰਦਾਸਾਂ ਕੀਤੀਆਂ ਗਈਆਂ ਦੋਨੋਂ ਮੁਲਕਾਂ ਦੇ?
ਦੋਵਾਂ ਮੁਲਕਾਂ ਸੁੱਖ ਸ਼ਾਂਤੀ ਰਵੇ, ਦੋਵਾਂ ਮੁਲਕਾਂ ਤਰੱਕੀਆਂ ਹੋਣ, ਸੁੱਖ ਸ਼ਾਂਤੀ ਰਵੇ, ਕਿਉਂਕਿ ਉਹ ਵੀ ਸਾਡੇ ਆਪਣੇ ਨੇ। ਇੱਕੋ ਹੀ ਪੰਜਾਬ ਆ, ਅੱਧਾ ਪੰਜਾਬ ਉੱਧਰ ਆ ਗਿਆ, ਅੱਧਾ ਪੰਜਾਬ ਇੱਧਰ ਆ ਗਿਆ। ਅਸੀਂ ਪੰਜਾਬੀ ਆਪਸ ਵਿੱਚ ਬੜੇ ਪਿਆਰ ਨਾਲ ਰਹਿੰਦੇ ਆ।
ਠੀਕ ਹੈ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਫਤਿਹ।
ਤੁਹਾਡਾ ਨਾਂ ਜੀ?
ਦਾਸ ਦਾ ਨਾਮ ਅਮਨਦੀਪ ਸਿੰਘ ਜੀ।
ਗ੍ਰੰਥੀ ਜੀ।
ਹਾਂਜੀ।
ਬਾਬਾ ਜੀ, ਕਿਸ ਤਰ੍ਹਾਂ ਦਾ ਮਾਹੌਲ ਸੀ ਜੋ ਮਹਾਰਾਜ ਦੇ ਸਰੂਪਾਂ ਨੂੰ ਉੱਥੋਂ ਲੈ ਕੇ ਗਏ ਸੀ, ਕੀ ਮਾਹੌਲ ਸੀ ਉਦੋਂ ਦਾ, ਤੇ ਹੁਣ ਕੀ ਲੋਕਾਂ ਦੀ ਸੰਗਤਾਂ 'ਚ ਕੀ ਮਾਹੌਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਗੁਰੂ ਸਾਹਿਬ ਜੀ ਦੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਅਚਾਨਕ ਫੋਨ ਆਇਆ, ਕਹਿੰਦੇ ਕਿ ਮਾਹੌਲ ਬਹੁਤ ਜ਼ਿਆਦਾ ਖਰਾਬ ਆ, ਜੋ ਕਿ ਦੋਵਾਂ ਦੇਸ਼ਾਂ ਦੇ ਵਿੱਚ ਬੜਾ ਜ਼ਿਆਦਾ ਤਣਾਅ ਬਣਿਆ ਹੋਇਆ ਵਾ, ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿੱਚ। ਕਹਿੰਦੇ ਕਿ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਕਹਿੰਦੇ ਕਿ ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਦੇ ਪ੍ਰਬੰਧਕਾਂ ਵੱਲੋਂ ਕਾਲ ਆਈ ਹੈ ਕਿ ਅਸੀਂ ਜਿਹੜੇ ਸਰੂਪ ਆ ਗੁਰਦੁਆਰਿਆਂ ਤੋਂ ਸੁਰੱਖਿਅਤ ਜਗ੍ਹਾ ਤੇ ਖੜਨੇ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਕਿ ਜਦੋਂ ਗੁਰਦੁਆਰੇ ਵਿੱਚ ਪ੍ਰਬੰਧਕਾਂ ਨੂੰ ਵੀ ਆਖਿਆ, ਸੇਵਾਦਾਰਾਂ ਨੂੰ ਵੀ ਆਖਿਆ ਕਿ ਮਾਹੌਲ ਇਸ ਤਰ੍ਹਾਂ ਦਾ ਬਣਿਆ ਹੋਇਆ ਵਾ ਤੇ ਸਰੂਪ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਲੈਣ ਆਉਂਦੇ ਆ, ਤੇ ਸਾਰਿਆਂ ਦੇ ਚਿਹਰੇ ਤੇ ਇੱਕ ਹੋਰ ਹੀ ਮਾਹੌਲ ਬਣ ਗਿਆ ਸੀ ਕਿ ਜਿਹੜਾ ਕਦੀ ਸੋਚਿਆ ਨਹੀਂ ਸੀ ਉਹ ਕੰਮ ਬਣ ਗਿਆ ਸੀ, ਜਿਹੜਾ ਕਦੀ ਕਿਸੇ ਨੇ ਸੋਚਿਆ ਨਹੀਂ ਸੀ। ਫਿਰ ਇਹਨਾਂ ਦੇ ਚਲੋ ਜੀ ਜੋ ਵੀ ਇਹਨਾਂ ਨਾਲ ਸੇਵਾ ਕਰ ਰਹੇ ਆ, ਬੱਸ ਪਹੁੰਚੀ, ਅਰਦਾਸ ਬੇਨਤੀ ਕੀਤੀ, ਆ ਕੇ ਇਹਨਾਂ ਮੈਸੇਜ ਦਿੱਤਾ ਕਿ ਸਰੂਪ ਅਸੀਂ ਮੁੜ ਕੇ ਸੁਰੱਖਿਅਤ ਜਗ੍ਹਾ ਤੇ ਖੜਨੇ ਆ। ਤੇ ਚਲੋ ਸਾਰਿਆਂ ਦੀ ਸਲਾਹ ਦੇ ਨਾਲ, ਪ੍ਰਬੰਧਕਾਂ ਦੀ ਸਲਾਹ ਦੇ ਨਾਲ ਫਿਰ ਪ੍ਰਬੰਧਕਾਂ ਨੇ ਇਜਾਜ਼ਤ ਦੇ ਦਿੱਤੀ ਤੇ ਸਰੂਪ ਇਹਨਾਂ ਨੇ ਸਾਰੇ ਮੁਲਕ ਕੇ ਸੁਰੱਖਿਅਤ ਜਗ੍ਹਾ ਤੇ ਲੈ ਗਏ ਐਸਜੀਪੀਸੀ ਕਮੇਟੀ ਵਾਲੇ। ਤੇ ਫਿਰ ਜਦੋਂ ਸਰੂਪ ਚਲੇ ਗਏ ਤੇ ਸੰਗਤਾਂ ਇੱਥੇ ਬਹੁਤ ਜ਼ਿਆਦੀਆਂ ਇਕੱਤਰ ਹੋਈਆਂ ਸਨ। ਕਈਆਂ ਸੰਗਤਾਂ ਦੇ ਤਾਂ ਅੱਖਾਂ ਦੇ ਵਿੱਚੋਂ ਹੰਝੂ ਵੀ ਡਿੱਗ ਪਏ ਕਿ ਕੀ ਬਣ ਗਿਆ ਵਾ, ਬੜਾ ਜ਼ਿਆਦਾ ਮਾਹੌਲ ਸੀ। ਤੇ ਪਹਿਲਾਂ।